ਬਹੁਤ ਬਹੁਤ ਧੰਨਵਾਦ ਨੌਜਵਾਨ ਆਗੂ ਦਾ। ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਗੁਰਮੀਤ ਸਿੰਘ ਜੀ ਗੋਲੇਵਾਲਾ ਸਾਹਿਬ, ਸੀਨੀਅਰ ਮੀਤ ਸੂਬਾ ਪ੍ਰਧਾਨ ਭਾਰਤ।
ਸਾਰਾ ਮੇਰਾ ਅੱਜ ਮੈਂ ਦੂਜੀ ਗੱਡੀ ਲੈ ਕੇ ਆਇਆ। ਇਸ ਕਰਕੇ ਜੇ ਇੱਕ ਤਰਪਾਲ ਵੀ ਬਣਾ ਲਓਗੇ ਤੇ ਮੇਰੇ ਖਿਆਲ ਪਿੱਛੇ ਤੱਕ ਵਿਛਾ ਦਿਆਂਗੇ ਤੇ ਆਪਾਂ ਬਿਰਲੇ ਬਿਰਲੇ ਹੋ ਕੇ ਬਹਿ ਜਾਵਾਂਗੇ ਤੇ ਤੁਹਾਡੀ ਜਿਹੜੀ ਆ ਨਾ ਛਵੀ ਬਹੁਤ ਦੂਰ ਤੱਕ ਵਧੀਆ ਜਾਊਗੀ। ਇਸ ਕਰਕੇ ਬੇਨਤੀ ਹੈ ਸਾਰੀਆਂ ਜਥੇਬੰਦੀਆਂ ਨੂੰ।
ਪੰਜਾਬ ਦੇ ਵਿੱਚ ਚੌਥੀ ਵਰ੍ਹੇਗੰਢ ਜੋ 26 ਨਵੰਬਰ 2020 ਤੋਂ ਆਪਾਂ ਦਿੱਲੀ ਦੇ ਬਰੂਹਾਂ ਤੇ 13 ਮਹੀਨੇ ਜਾ ਕੇ ਡੇਰੇ ਲਾਏ, ਕਿਉਂਕਿ ਕੇਂਦਰ ਸਰਕਾਰ ਨੇ ਤੁਹਾਡੀਆਂ ਜ਼ਮੀਨਾਂ ਖੋਹਣ ਵਾਸਤੇ ਜੋ ਇਹ ਉਪਰਾਲਾ ਕੀਤਾ ਸੀ। ਪਹਿਲਾਂ ਮੈਂ ਸਾਰਾ ਸੰਯੁਕਤ ਮੋਰਚੇ ਦੇ ਆਗੂ ਸਾਹਿਬਾਨ, ਜਿੰਨੇ ਕਿਸਾਨ ਵੀਰ ਆਏ ਆ, ਮੇਰੀਆਂ ਭੈਣਾਂ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨੌਜਵਾਨੀ ਬਾਰੇ ਇਹਨਾਂ ਨੂੰ ਭੁਲੇਖਾ ਸੀ ਕਿ ਜੋ ਨੌਜਵਾਨ ਸਿਹਤਮੰਦ ਸੀ ਤੇ ਅਸੀਂ ਗਲਤ ਪਾਲਿਸੀਆਂ ਲਿਆ ਕੇ ਖੇਤੀ ਨੂੰ ਘਾਟੇਵੰਦ ਬਣਾ ਕੇ ਉਹਨਾਂ ਨੂੰ ਦੇਸ਼ ਤੋਂ ਜਾਣ ਲਈ ਬਾਹਰ ਮਜਬੂਰ ਕਰ ਦਿੱਤਾ। ਤੇ ਹੁਣ ਤਾਂ ਬਜ਼ੁਰਗ ਤੇ ਜਾਂ ਨਸ਼ਿਆਂ ਵਾਲੇ ਰਹਿ ਗਏ ਆ, ਹੁਣ ਤਾਂ ਜ਼ਮੀਨ ਖੋਹਣੀ ਬਹੁਤ ਸੌਖੀ ਆ। ਪਰ ਇਹ ਜਿਹੜੀ ਪੰਜਾਬ ਦੀ ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਜਿਹੜੀ ਧਰਤੀ ਹੈ, ਇੱਥੋਂ ਦੇ ਜੋ ਲੋਕ, ਜੋ ਇੱਥੋਂ ਦੇ ਵਸਿੰਦੇ ਆ, ਜੋ ਇਸ ਜ਼ਮੀਨ ਮਿੱਟੀ ਨਾਲ ਜੁੜੇ ਹੋਏ ਆ, ਉਹਨਾਂ ਦੇ ਡੌਲਿਆਂ ਵਿੱਚ, ਉਹਨਾਂ ਵਿੱਚ ਬਜ਼ੁਰਗਾਂ ਦਾ ਖੂਨ ਆ, ਜਿਨ੍ਹਾਂ ਨੇ ਦੇਸ਼ ਦੀ ਰੱਖਿਆ ਕੀਤੀ ਆ ਆਪਣਾ ਖੂਨ ਡੋਲ੍ਹ ਕੇ। ਸ਼ੈਲਰਾਂ 'ਚ ਲੱਗ ਗਈ ਆ ਤਾਂ ਇੱਕ ਸਾਲ ਵੀਰੋ ਇਹਨਾਂ ਤੋਂ ਇਹ ਗੋਦਾਮ ਖਾਲੀ ਨਹੀਂ ਹੋਣਗੇ ਤੇ ਅਗਲੀ ਫਸਲ ਸਾਡੀ ਜਿਹੜੀ ਆ, ਉਹ ਦੇਖੋ ਕੀ ਹਾਲ ਸਾਡਾ ਹੋਊਗਾ। 1 ਅਕਤੂਬਰ ਤੋਂ ਕਾਰਾ ਮਾਰਨ ਵਾਲੀ ਸਰਕਾਰ 20-25 ਦਿਨਾਂ ਬਾਅਦ ਵੀ ਸਾਨੂੰ ਸੜਕਾਂ ਤੇ ਬੈਠ ਕੇ ਫਸਲਾਂ ਵੇਚਣੀਆਂ ਪਈਆਂ। ਪਹਿਲਾਂ ਤਾਂ ਸਰਕਾਰ ਨੇ ਸਾਨੂੰ ਆਪਸੀ ਲੜਾਉਣ ਵਾਸਤੇ, ਫੁੱਟ ਪਾਉਣ ਵਾਸਤੇ ਪੰਚਾਇਤੀ ਚੋਣਾਂ ਸਾਡੇ ਸੀਜ਼ਨ ਦੇ ਝੋਨੇ ਦੇ ਵਿੱਚ ਲਿਆ ਕੇ ਇਹਨਾਂ ਨੇ ਸਾਨੂੰ ਲੜਾਉਣ ਦੀ ਕੋਸ਼ਿਸ਼ ਕੀਤੀ। ਤਾਂ ਜਿਹੜੀ ਝੋਨੇ ਦੀ ਫਸਲ ਆ, ਉਹ ਸਾਨੂੰ 8-8, 10 ਦਿਨ ਖੇਤਾਂ ਵਿੱਚ ਠੱਲ੍ਹਣੀ ਪਈ ਤਾਂ ਕਿ ਮੰਡੀਆਂ ਦੇ ਵਿੱਚ ਖਰੀਦ ਸ਼ੁਰੂ ਹੋ ਜਾਵੇ। ਸਾਡਾ ਉੱਥੇ ਜਾ ਕੇ ਫਸਲ ਦਾ ਨੁਕਸਾਨ ਹੋਇਆ, ਸਾਡਾ ਝਾੜ ਘਟਿਆ, ਫਸਲਾਂ ਖੇਤਾਂ ਵਿੱਚ ਡਿੱਗ ਪਈਆਂ।
ਸੰਯੁਕਤ ਕਿਸਾਨ ਮੋਰਚਾ ਭਾਰਤ ਦੇ ਸੱਦੇ ਤੇ ਜੋ ਅੱਜ ਦਾ ਧਰਨਾ ਹੈ, ਜੋ ਅਸੀਂ ਦਿੱਲੀ ਅੱਜ ਤੋਂ 4 ਸਾਲ ਪਹਿਲਾਂ ਗਏ ਸੀ, ਉਹਦੀ ਵਰ੍ਹੇਗੰਢ ਮਨਾ ਰਹੇ ਹਾਂ। ਜਿਹੜੀਆਂ ਸਰਕਾਰ ਦੀਆਂ ਰਹਿੰਦੀਆਂ ਮੰਗਾਂ, ਉਹਨਾਂ ਨੂੰ ਯਾਦ ਵੀ ਕਰਾ ਰਹੇ ਹਾਂ। ਦਿੱਲੀ ਦੇ ਵਿੱਚ ਜੋ ਇਹਨੇ ਸਾਡੇ ਵਾਅਦੇ ਕੀਤੇ ਸੀਗੇ, ਇਹ ਭੁੱਲ ਗਏ ਹੈ, ਉਹ ਅਸੀਂ ਇਹਨਾਂ ਨੂੰ ਵਾਰ-ਵਾਰ ਯਾਦ ਵੀ ਕਰਾ ਰਹੇ ਹਾਂ। ਅੱਜ ਅਸੀਂ ਚੌਥੀ ਵਰ੍ਹੇਗੰਢ ਗਿਣਾ ਕੇ ਸਾਰਾ ਕੁਝ ਗਿਣਾਇਆ ਇਹਨਾਂ ਨੂੰ। ਬਾਕੀ ਅਸੀਂ ਹੱਕ ਲਵਾਂਗੇ ਤੇ ਲੈ ਕੇ ਵੀ ਰਹਾਂਗੇ।
ਮੈਂ ਰਛਪਾਲ ਸਿੰਘ ਬਰਾੜ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ। ਅੱਜ ਬਾਬਾ ਫਰੀਦ ਦੀ ਇਸ ਪਵਿੱਤਰ ਧਰਤੀ ਤੇ ਅਸੀਂ ਇਸ ਸੰਘਰਸ਼ ਦਾ ਜੋ ਵਰ੍ਹੇਗੰਢ ਆ 26 ਨਵੰਬਰ, ਜਦੋਂ ਇਹ 2020 ਸ਼ੁਰੂ ਹੋਇਆ ਸੀ, ਇਸ ਦਿਨ ਅਸੀਂ ਦਿੱਲੀ ਦੀਆਂ ਬਰੂਹਾਂ ਤੇ ਦਸਤਕ ਦਿੱਤੀ ਸੀ। ਉਹਦੇ ਵਿੱਚ ਅਸੀਂ 700 ਤੋਂ ਉੱਪਰ ਕਿਸਾਨ ਸ਼ਹੀਦ ਕਰਾਏ, ਹੋਰ ਝੱਖੜ ਹਨੇਰੀਆਂ ਝੁੱਲੀਆਂ, ਕਾਫੀ ਅਸੀਂ ਘਾਟੇ ਸਹਿ ਕੇ ਉਹ ਸੰਘਰਸ਼ ਨੂੰ ਜਿੱਤਿਆ, ਜਿਹੜਾ ਕਿ ਦੁਨੀਆ ਦਾ ਇੱਕ ਮਿਸਾਲ ਬਣਿਆ ਸੰਘਰਸ਼ ਹੈ। ਉਹਦੀ ਅਸੀਂ ਵਰ੍ਹੇਗੰਢ ਮਨਾਉਣ ਵਾਸਤੇ, ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਨ ਲਈ ਅੱਜ ਅਸੀਂ ਇੱਥੇ ਇਕੱਤਰ ਹੋਏ ਸਾਂ। ਪਰ ਫਿਰ ਵੀ ਉਹ ਭਾਵੇਂ ਕਾਨੂੰਨ ਆ ਜਿਹੜੇ ਵਾਪਸ ਹੋ ਗਏ ਆ, ਪਰ ਉਹਨੂੰ ਸਿੱਧੇ ਜਾਂ ਅਸਿੱਧੇ ਢੰਗ ਨਾਲ ਅੱਜ ਵੀ ਮੋਦੀ ਆਪਦੀ ਪੁਰਾਣੀ ਗਰਮੀ ਦੇ ਵਿੱਚ ਕਿਸਾਨਾਂ ਨੂੰ ਤੰਗ ਕਰਦੇ ਹੋਇਆ ਕਦੇ ਪਰਾਲੀ ਦੇ ਪਰਚੇ, ਕਦੇ ਡੀਏਪੀ ਦੀ ਸ਼ਾਰਟੇਜ, ਕਦੇ ਮੰਡੀਆਂ 'ਚ ਰੋਲਣਾ, ਕਦੇ ਸਭ ਤੋਂ ਵੱਡਾ ਤੇ ਖਤਰਨਾਕ ਕਿ ਪੰਜਾਬ ਦੇ ਪਾਣੀਆਂ ਤੇ ਹਮਲਾ ਕਰ ਦੇਣਾ।
ਬਹੁਤ ਬਹੁਤ ਧੰਨਵਾਦ। ਹੁਣ ਆਈਆਂ ਹੋਈਆਂ ਜੁਝਾਰੂ ਸਾਥੀਆਂ ਦਾ, ਫੌਜਾਂ ਦਾ ਧੰਨਵਾਦ ਕਰਨਗੇ ਅਖੀਰ ਦੇ ਵਿੱਚ।
ਅੱਜ ਜੇ ਅਸੀਂ ਪਾਣੀ ਦੀ ਗੱਲ ਕਰੀਏ ਤਾਂ ਆਹ ਨਹਿਰਾਂ ਸਾਡੇ ਕੋਲ ਦੀ ਲੰਘਦੀਆਂ, ਜਿਹਦੇ 'ਚ 50 ਲੱਖ ਲੀਟਰ ਪਾਣੀ ਜਿਹੜਾ ਹਰ ਰੋਜ਼ ਸਿੱਟਿਆ ਜਾਂਦਾ ਹੈ। ਇਕੱਲੇ ਲੁਧਿਆਣੇ ਤੋਂ 16 ਕਰੋੜ ਲੀਟਰ ਪਾਣੀ ਹਰ ਰੋਜ਼ ਗੰਦਾ ਕਰਕੇ ਸਿੱਟਿਆ ਜਾਂਦਾ, ਜਿਹੜਾ ਕਿ ਬਹੁਤ ਗੰਦਗੀ ਯੋਗ ਆ, ਜਿਹਦੇ ਨਾਲ ਕੈਂਸਰ, ਪੀਲੀਆ ਤੇ ਹੋਰ ਅਨੇਕਾਂ ਬਿਮਾਰੀਆਂ ਆਉਂਦੀਆਂ।
ਸਾਡੇ ਦਰਮਿਆਨ ਮਹਿਲਾ ਆਗੂ ਬੀਬੀ ਪੂਜਾ ਗੁਪਤਾ ਜੀ ਆਏ ਆ, ਉਹ ਇੱਕ ਮਿੰਟ ਲਈ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ।
ਅਸੀਂ ਇਹ ਸਾਰੇ ਦੇ ਖਿਲਾਫ ਪੰਜਾਬ ਨੂੰ ਬਚਾਉਣ ਵਾਸਤੇ ਹਰ ਮੁੱਦੇ ਤੇ ਆਪਣਾ ਤਨ ਮਨ ਲਾਵਾਂਗੇ। ਜੋ ਇਸ ਪੰਜਾਬ ਦਾ ਸੰਯੁਕਤ ਮੋਰਚਾ ਸਾਨੂੰ ਸਾਡੇ ਪੰਜਾਬ ਦੇ ਆਗੂ ਹੁਕਮ ਦੇਣਗੇ, ਅਸੀਂ ਉਹ 'ਤੇ ਪੂਰਾ ਉਤਰਾਂਗੇ।
ਮੈਂ ਜ਼ਿਲ੍ਹਾ ਪ੍ਰਧਾਨ ਫ਼ਰੀਦਕੋਟ। ਅਸੀਂ ਜਿਹੜੀ ਪਰਾਲੀ ਨੂੰ ਲੈ ਕੇ ਜਿਹੜੇ ਮੁੱਦੇ ਅੱਜ ਤੇ ਲੜ ਰਹੇ ਹਾਂ, ਲੜਾਈ ਲੜ ਰਹੇ ਹਾਂ, ਪਰਾਲੀ ਦੀਆਂ ਗੱਠਾਂ ਚੀਫ ਸਾਹਿਬ ਸਾਡੇ ਜ਼ਿਲ੍ਹਾ ਫ਼ਰੀਦਕੋਟ ਦੇ ਬਹੁਤ ਕੁਝ ਕਹਿੰਦੇ ਆ ਵੀ ਮੈਂ ਗੱਠਾਂ ਦਾ ਜਿਹੜਾ ਪ੍ਰਬੰਧ ਪੂਰਾ ਕਰ ਚੁੱਕਿਆ। ਅੱਜ ਮੇਰੇ ਪਿੰਡ ਜਾ ਕੇ, ਪਿੰਡ ਮੋਰਾਂਵਾਲੀ ਦੇ ਵਿੱਚ ਜਾ ਕੇ ਵੇਖ ਲਓ ਜਾ ਕੇ, ਗੱਠਾਂ ਕਿਸਾਨ ਆਪ ਭਰਾ ਚੱਕ ਕੇ ਆਪਦੀ ਵੱਟ ਦੇ ਉੱਤੇ ਰੱਖ ਰਿਹਾ। ਇਹ ਇੱਕ ਸਿਰਫ ਇੱਕ ਨਾਂ ਦੇ ਚੀਫ ਹੈ। ਇਹਨਾਂ ਨੂੰ ਜਾ ਕੇ ਖੇਤਾਂ ਦੇ ਵਿੱਚ ਜਾ ਕੇ ਨਾ ਇਹਨਾਂ ਨੇ ਦੇਖਣਾ ਹੁੰਦਾ ਕੁਛ, ਨਾ ਇਹਨਾਂ ਨੂੰ ਪਤਾ ਕੁਛ ਵੀ। ਇਹਨਾਂ ਨੂੰ ਜਿਹੜੇ ਨੁਕਸਾਨ ਹੋ ਰਹੇ ਆ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਜਿਹੜੇ 2-2 ਕਿੱਲਿਆਂ ਵਾਲਿਆਂ ਨੂੰ ਕਹਿੰਦੇ ਨਾ ਡੀਏਪੀ ਵੀ ਮਿਲ ਰਹੀ ਆ, ਅੱਜ ਵੀ 2-2 ਕਿੱਲਿਆਂ ਵਾਲੇ ਵਿਚਾਰੇ ਅੱਜ ਵੀ ਪੁੱਛ ਕੇ ਕਿਸੇ ਤੋਂ ਉਧਾਰੀ ਲੈ, ਕਿਸੇ ਤੋਂ ਕਿਵੇਂ ਕਰ, ਨਹੀਂ ਮਿਲ ਰਹੀ। ਫੇਰ ਜੇ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਨਵੇਂ ਖਾਤੇ ਸਾਡੇ ਸੁਸਾਇਟੀਆਂ ਦੇ ਖੋਲ੍ਹੇ ਜਾਣ, ਵੀ ਉਹਨਾਂ ਨੂੰ ਡੀਏਪੀ ਦੀ ਪ੍ਰਵਾਨ ਕੀਤੀ ਜਾਵੇ, ਉਹਨਾਂ ਦੇ ਖਾਤੇ ਨਵੇਂ ਨਹੀਂ ਖੋਲ੍ਹੇ ਜਾਂ ਕਿਉਂਕਿ ਡੀਆਰ ਨਾਲ ਗੱਲ ਕਰ ਲਓ, ਡੀਆਰ ਅੱਗੇ ਮਿੱਠੀਆਂ ਗੋਲੀਆਂ ਦੇ ਕੇ ਉਹ ਤੋਰ ਦਿੰਦਾ।
ਬਹੁਤ ਬਹੁਤ ਧੰਨਵਾਦ ਬੀਬੀ ਨੇ ਆਪਣੀ ਸਮੱਸਿਆ ਦੱਸੀ ਆ।
ਤੇ ਸਾਡਾ ਜਿਹੜਾ ਡੀ ਸਾਹਿਬ ਨੂੰ ਬੇਨਤੀ ਹੈ ਵੀ ਸਾਡਾ ਜਿਹੜਾ ਨਾੜ ਅੱਗ ਲਾਇਆ ਬਿਨਾਂ ਨਹੀਂ ਸਰਦਾ।
ਹੁਣ ਮੈਂ ਬੇਨਤੀ ਕਰਾਂਗਾ, ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕਰਨਗੇ ਸਰਦਾਰ ਸਤਨਾਮ ਸਿੰਘ ਜੀ ਢਿੱਲੋਂ, ਸੀਨੀਅਰ ਮੀਤ ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਮਾਲਵਾ।
ਜਾ ਕੇ ਦੇਖੋ, ਕਿਸੇ ਨੇ ਜਾ ਕੇ ਦੇਖਿਆ ਕਣਕਾਂ ਬੀਜੀਆਂ, ਅੱਜ ਕਣਕ ਦੇ ਥੱਲੇ ਜਾ ਕੇ ਦੇਖੋ ਸੁੰਡੀ ਕਿੰਨੀ ਕਿੰਨੀ ਪੈਦਾ ਹੋ ਚੁੱਕੀ ਹੈ। ਉਹਦਾ ਜ਼ਿੰਮੇਵਾਰ ਕੌਣ ਹੈ ਇਸ ਦਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹੂੰਗਾ ਵੀ ਸਾਡੀ ਜਿਹੜੀ ਲੜਾਈ ਆ ਸਿੱਧੀ ਤੇ ਸਿੱਧੀ ਤੌਰ ਤੇ ਸਰਕਾਰ ਨਾਲ, ਸਾਨੂੰ ਅੰਨਦਾਤਾ ਕਿਹਾ ਜਾਂਦਾ ਹੈ। ਅੰਨਦਾਤੇ ਦਾ ਮਤਲਬ ਹੁੰਦਾ ਭਗਵਾਨ ਰੱਬ। ਪਰ ਅਸੀਂ ਜਿੱਥੇ ਵੀ ਜਾਂਦੇ ਹਾਂ, 26 ਨਵੰਬਰ ਨੂੰ ਆਪਾਂ ਜੇ ਚੇਤੇ ਕਰੀਏ, 700 ਪਲੱਸ ਸਾਡੇ ਕਿਸਾਨ ਭਰਾ ਸ਼ਹੀਦ ਹੋਏ। ਸਾਡੇ ਤੇ ਗੰਦੇ ਪਾਣੀ ਦੀਆਂ ਬੁਛਾੜਾਂ ਸਿੱਟੀਆਂ ਜਾਂਦੀਆਂ, ਚਿੱਕੜ ਸੁੱਟਿਆ ਜਾਂਦਾ। ਆ ਕੱਲ੍ਹ ਪਰਸੋਂ ਬਠਿੰਡੇ ਦੇ ਵਿੱਚ ਕੀ ਹੋਇਆ? ਡੀਏਪੀ ਸਾਨੂੰ ਨਹੀਂ ਮਿਲਦੀ, ਅਗਰ ਮਿਲਦੀ ਆ ਬਲੈਕ ਦੇ ਵਿੱਚ ਮਿਲਦੀ ਆ, ਤੇ ਸਾਨੂੰ ਇਹ ਵੀ ਨਹੀਂ ਪਤਾ ਵੀ 3 ਮਹੀਨਿਆਂ ਨੂੰ ਸਾਨੂੰ ਪਤਾ ਲੱਗਿਆ ਵੀ ਜਿਹੜੀ ਡੀਏਪੀ ਅਸੀਂ ਖੇਤ ਦੇ ਵਿੱਚ ਬੀਜੀ ਆ ਉਹ ਤਾਂ ਨਕਲੀ ਸੀ, ਉਹਦੇ ਸੈਂਪਲ ਫੇਲ ਹੋ ਗਏ। ਠੀਕ ਹੈ ਜੀ, ਅਸੀਂ ਸੜਕਾਂ ਤੇ ਬੈਠਣ ਲਈ, ਰੁਲਣ ਲਈ ਮਜਬੂਰ ਆ, ਸਾਡਾ ਕੋਈ ਚਾਅ ਨਹੀਂ। ਅੱਗ ਲਾਉਣਾ ਸਾਡੀ ਮਜਬੂਰੀ ਆ, ਸਾਡਾ ਕੋਈ ਚਾਅ ਨਹੀਂ। ਸਰਕਾਰ ਵੱਲੋਂ ਸਾਨੂੰ ਕੋਈ ਮਤਲਬ ਪੁਖਤਾ ਪ੍ਰਬੰਧ ਨਹੀਂ ਕੀਤੇ ਜਾਂਦੇ, ਕੋਈ ਸਹੂਲਤ ਨਹੀਂ ਦਿੱਤੀ ਜਾਂਦੀ। ਇੰਨੀਆਂ ਕੁ ਗੱਲਾਂ ਹੀ ਕਰਦੇ ਹਾਂ, ਖਿਮਾ ਦੇ ਜਾਚਕ ਹੈ। ਬਾਕੀ ਤੁਸੀਂ ਆਪ ਸਿਆਣੇ ਆ। ਸਾਡੀ ਇਹ ਜਿਹੜੀ ਵੀਡੀਓ ਆ, ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਓ, ਅੱਗੇ ਕਿਸਾਨਾਂ ਤੱਕ ਵੀ ਪਹੁੰਚੇ। ਜਿਹੜੇ ਕਿਸਾਨ ਭਰਾ ਘਰਾਂ 'ਚ ਬੈਠੇ ਆ, ਉਹ ਵੀ ਸਾਡੇ ਨਾਲ ਤੁਰਨ, ਜਿਹੜੇ ਸਧਾਰਨ ਦੁਕਾਨ।